ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ। ਅਹ ਵੈਸੇ ਤਾਂ ਤੁਸੀਂ ਬਾਬਲ ਦੇ ਵਿਹੜੇ ਦਾ ਐਂਡ ਦੇਖ ਹੀ ਲਿਆ, ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਕਿ ਬਾਬਲ ਦਾ ਵਿਹੜਾ ਖਤਮ ਜੋ ਹੋ ਚੁੱਕਿਆ ਹੈਗਾ। ਅਹ ਦੋਸਤੋ, ਅੱਜ ਜਿਹੜੀ ਇਨਫੋਰਮੇਸ਼ਨ ਦੇਣੀ ਸੀ, ਕੱਲ ਨੂੰ ਆਪਣੀ ਫਿਲਮ ਆ ਰਹੀ ਹੈ ਸਵੇਰੇ ਸੱਤ ਵਜੇ। ਉਮੀਦ ਕਰਦੇ ਹਾਂ ਤੁਸੀਂ ਪਸੰਦ ਕਰੋਗੇ। ਬਾਬਲ ਦਾ ਵਿਹੜਾ ਐਂਡ ਹੋਣ ਤੋਂ ਬਾਅਦ ਹੁਣ ਸ਼ਾਰਟ ਫਿਲਮਸ ਆਉਣਗੀਆਂ ਤੇ ਬਹੁਤ ਜਲਦੀ ਇੱਕ ਨਵੀਂ ਸੀਰੀਜ਼ ਵੀ ਲੈ ਕੇ ਆਵਾਂਗੇ। ਓਨਾ ਟਾਈਮ ਤੁਸੀਂ ਸ਼ਾਰਟ ਫਿਲਮਸ ਦੇਖਦੇ ਰਹੋ, ਆਪਣੇ YouTube channel Shiv Cams ਨੂੰ ਦੇਖਦੇ ਰਹੋ, ਸਬਸਕ੍ਰਾਈਬ ਕਰਦੇ ਰਹੋ, ਫਿਲਮਾਂ ਸ਼ੇਅਰ ਕਰਦੇ ਰਹੋ ਜੀ। ਸ਼ੁਕਰੀਆ, thank you.
ਸਾਹਮਣੇ ਜਿਹੜਾ ਤੁਹਾਡੇ ਕੇਕ ਰੱਖਿਆ ਪਿਆ ਹੈ, ਇਹ ਤੁਹਾਨੂੰ ਇੱਕ ਸੂਚਨਾ ਦੇਣ ਵਾਸਤੇ ਰੱਖਿਆ ਸੀ ਤੇ ਅਸੀਂ ਅਹ, ਸਾਡੀ ਫਿਲਮ ਰੈਪ ਅਪ ਹੋ ਗਈ ਆ, ਬਾਬਲ ਦਾ ਵਿਹੜਾ, ਜੋ ਪਿਛਲੇ ਛੇ ਮਹੀਨਿਆਂ ਤੋਂ ਅਸੀਂ ਕੰਟੀਨਿਊ ਕਰ ਰਹੇ ਸੀਗੇ। ਉਹਦੇ ਸਾਰੇ ਪਾਰਟ, ਜਿੰਨੀ ਵੀ ਸਾਡੇ ਕੋਲ ਸਟੋਰੀ ਸੀ, ਅਸੀਂ ਸ਼ੂਟ ਕਰ ਲਈ ਆ ਤੇ ਤੁਹਾਡੇ ਕੋਲ ਇਹ ਅਹ, ਮਤਲਬ ਪਬਲਿਸ਼ ਕਰ ਦਿੱਤੀ ਗਈ ਆ ਤੇ ਸਾਨੂੰ ਉਮੀਦ ਆ ਤੁਹਾਨੂੰ ਹੁਣ ਤੱਕ ਦੀ ਸੀਰੀਜ਼ ਪਸੰਦ ਆਈ ਹੋਊਗੀ। ਇਹ ਸੀਰੀਜ਼ ਰੈਪ ਅਪ ਕਰਨ ਤੋਂ ਬਾਅਦ ਅਸੀਂ ਹੁਣ ਚਾਲੀ ਚਾਲੀ ਮਿੰਟ ਦੀਆਂ ਜਾਂ ਇੱਕ ਇੱਕ ਘੰਟੇ ਦੀਆਂ ਸ਼ਾਰਟ ਫਿਲਮਸ ਲੈ ਕੇ ਆ ਰਹੇ ਹਾਂ ਤੁਹਾਡੇ ਸਾਹਮਣੇ। ਉਮੀਦ ਕਰਦੇ ਹਾਂ ਤੁਸੀਂ ਜਿਵੇਂ ਸਾਨੂੰ ਇਹ ਫਿਲਮ ਦੇ ਲਈ, ਇਹ ਵੈਬ ਸੀਰੀਜ਼ ਦੇ ਲਈ ਪੂਰਾ ਪਿਆਰ ਦਿੱਤਾ, ਉਵੇਂ ਸਾਨੂੰ ਤੁਸੀਂ ਇਹ ਸ਼ਾਰਟ ਫਿਲਮ ਦੇ ਲਈ ਵੀ ਇੰਨੀ ਪਿਆਰ ਦਿਓਗੇ। ਤੇ ਇਹ ਖੜੀ ਹੈ ਮੇਰੀ ਸਾਰੀ ਟੀਮ, ਜਿੰਨਾ ਤੋਂ ਬਿਨਾਂ ਮੈਂ ਕੱਖ ਦਾ ਨਹੀਂ ਸੀ। ਇਹਨਾਂ ਦੀ ਬਦੌਲਤ ਹੀ ਮੈਂ ਤੁਹਾਡੇ ਸਾਹਮਣੇ ਇੰਨੇ ਜ਼ਿਆਦਾ ਐਪੀਸੋਡ ਲੈ ਕੇ ਆ ਪਾਇਆ। ਜਿਵੇਂ ਇਹ ਸਾਰੇ ਬਿਜ਼ੀ ਹੁੰਦੇ ਆ, ਪਰ ਫਿਰ ਵੀ ਇਹਨਾਂ ਨੇ ਟਾਈਮ ਚੋਂ ਟਾਈਮ ਕੱਢ ਕੇ ਮੈਨੂੰ ਅਹ, ਸਮਾਂ ਦਿੰਦੇ ਰਹੇ। ਇਹਨਾਂ ਦੀ ਬਦੌਲਤ ਹੀ ਅੱਜ ਜੋ ਵੀ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਪਾਇਆ, ਉਹ ਸਾਰਾ ਕੁਝ ਇਹਨਾਂ ਦੀ ਬਦੌਲਤ ਹੈ। ਇਹਨਾਂ ਤੋਂ ਬਿਨਾਂ ਮੈਂ ਕੱਖ ਦਾ ਨਹੀਂ ਸੀ, ਪਰ ਫਿਰ ਵੀ ਇਹਨਾਂ ਨੇ ਮੈਨੂੰ ਇਕੱਲੇ ਨੂੰ ਇੰਨੇ ਜ਼ਿਆਦਾ ਨੇ ਮੈਨੂੰ ਸਪੋਰਟ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤਾ। ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਇਹਨਾਂ ਸਾਰਿਆਂ ਦਾ ਤੇ ਤੁਹਾਡਾ ਸਾਰਿਆਂ ਦਾ ਨਾ, ਜਿਹੜੇ ਸਾਨੂੰ ਇੰਨਾ ਪਿਆਰ ਬਖਸ਼ਦੇ ਹੋ। ਲਓ ਜੀ, ਆਪਾਂ ਹੁਣ ਕੇਕ ਕੱਟਦੇ ਹਾਂ ਤੇ ਆਜੋ ਬਾਈ, ਸਾਰੇ ਜੁਆਇਨ ਹੋ। ਹਾਂਜੀ, ਰੈਪ ਅਪ ਹੈ ਫਿਲਮ। ਕੰਗ੍ਰੈਚੁਲੇਸ਼ਨ। ਚਮਚਾ ਲਿਆ ਲਓ ਬਾਈ ਓਏ, ਚਮਚਾ ਨਹੀਂ, ਜੋ ਵੀ ਚਮਚਾ ਨਹੀਂ। ਹਾਂਜੀ ਮਾਤਾ, ਵਧਾਈਆਂ ਤੈਨੂੰ, ਵਧਾਈਆਂ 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 ਬਾਕੀ ਵਾਰੀਆਂ ਵਧਾਈਆਂ ਜੀ ਸਾਰਿਆਂ ਨੂੰ, ਸਾਰਿਆਂ ਨੂੰ।
ਰੱਬ ਤੈਨੂੰ ਵੀ ਵਧਾਵੇ ਸੱਚੇ ਪਾਤਸ਼ਾਹ ਕਰਕੇ। ਤੇਰੇ ਫਿਲਮਾਂ ਇੱਕ ਵੀ ਚੱਲ ਚੱਲਣ।
ਤੈਨੂੰ ਵੀ
ਆਈ ਆਪਣਾ ਆਈ ਆਪਣਾ ਪਿਆਰ ਬਣਿਆ ਰਹੇ।
ਵਧੀਆ ਪਿਆਰ ਮਾਤਾ ਬਣਿਆ ਰਹੂਗਾ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਵੀ ਬਾਬਲ ਦਾ ਵਿਹੜਾ ਹੀ ਖਤਮ ਹੋਇਆ, ਸਾਡੀ ਟੀਮ ਉਹ ਵੀ ਜੁਆਇੰਟ ਹੈ, ਅਸੀਂ ਅੱਗੇ ਵੀ ਐਵੇਂ ਕੰਮ ਕਰਦੇ ਰਹਾਂਗੇ ਤੇ ਸਾਨੂੰ ਕਰਨੀ ਦਾ ਆ। ਤੇ ਮਿਲਦੇ ਆ ਜਦੋਂ ਕੇਕ ਖਾਵਾਂਗੇ ਅਸੀਂ। ਧੰਨਵਾਦ, ਜਾਓ।